ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak Kalsi vlog ਤੇ ਸਭ ਦਾ ਸਵਾਗਤ ਕਰਦੀ ਹਾਂ। ਅੱਜ ਹੈ ਜੀ ਕੰਜਕ ਪੂਜਨ ਤੇ ਮੈਨੇ ਸਾਰਾ ਮਤਲਬ ਜਿਹੜਾ ਖਾਣ ਪੀਣ ਦਾ ਕੰਜਕਾਂ ਦਾ ਸਮਾਨ ਸੀਗਾ, ਉਹ ਮੈਨੇ ਸਾਰਾ ਬਣਾ ਲਿਆ ਸੀ। ਮੈਂ ਕਿਹਾ ਚੱਲ ਵੀ ਹੁਣ ਕੰਜਕ ਪੂਜਨ ਕਰਾਂਗੇ। ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕੀ ਕੀ ਬਣਾਇਆ ਮੈਨੇ। ਮੈਨੇ ਬਣਾਇਆ ਪ੍ਰਸ਼ਾਦ ਤੇ ਆ ਬਣਾਏ ਨੇ ਮੈਨੇ ਚਾਵਲ। ਦੇਖੋ ਜੀ, ਖਿਲੇ ਖਿਲੇ ਚਾਵਲ ਬਣੇ ਆ। ਤੇ ਬਣਾਈ ਹੈ ਮੈਨੇ ਕੜ੍ਹੀ, ਠੀਕ ਹੈ ਜੀ। ਤੇ ਬੱਚਿਆਂ ਲਈ ਲਿਆਂਦੀਆਂ ਨੇ ਮੈਨੇ ਪਲੇਟਸ। ਬੱਚਿਆਂ ਲਈ ਪਲੇਟਸ ਮੰਗਾਈਆਂ ਨੇ ਰੰਗ ਬਰੰਗੀਆਂ ਛੋਟੀਆਂ ਛੋਟੀਆਂ। ਨੂੰ ਭੋਗ ਲਵਾਤਾ ਸੀ ਤੇ ਹੁਣ ਅਸੀਂ ਲਵਾਵਾਂਗੇ ਜੀ ਕਾਨਾ ਜੀ ਨੂੰ ਭੋਗ। ਇਹ ਨੇ ਮੇਰੇ ਕਾਨਾ ਜੀ ਤੇ ਇਹਨੂੰ ਕਾਨਾ ਜੀ ਨੂੰ ਲਵਾਵਾਂਗੇ ਅਸੀਂ ਭੋਗ।
क्रिकेट तो कई लोग खेलते हैं, पर अर्जुन खेलता है क्योंकि उसे गेम से प्यार है।
Fuel sense tech technology, इससे सिर्फ हमारा नहीं, पूरे देश का।
तुम जानते हो मेरे लिए कितना जरूरी है। ये हमारा लास्ट चांस है सर।
50,000 करोड़ की डील होने वाली है। दुनिया को एक बॉल और बैट से खेलने वाला नई हीरो लगता है।
ਆਉਣਗੀਆਂ ਜੀ ਕੰਜਕਾਂ, ਅਸੀਂ ਕਰਾਂਗੇ ਹੁਣ ਕੰਜਕ ਪੂਜਨ ਜੀ। ਅਸੀਂ ਨੇ ਮੰਗਾਈਆਂ ਨੇ ਫਰੂਟੀਆਂ, ਲੇਜ਼ ਦੇ ਪੈਕੇਟ ਤੇ ਕੇਲੇ। ਆ ਦੇਖੋ ਜੀ, ਕੇਲੇ ਮੰਗਾਏ ਨੇ ਅਸੀਂ ਨੇ ਤੇ ਹੁਣ ਅਸੀਂ ਕੰਜਕਾਂ ਜੀਵਾਂਗੇ। ਕੰਜਕਾਂ ਆਉਣ ਵਾਲੀਆਂ ਨੇ, ਕਿਸੇ ਹੋਰ ਦੇ ਘਰ ਗਈਆਂ ਹੋਈਆਂ ਨੇ ਉਹ, ਤੇ ਫਿਰ ਜਦੋਂ ਉਹ ਆਉਣਗੀਆਂ ਫਿਰ ਆਪਾਂ ਕੰਜਕ ਪੂਜਨ ਕਰਾਂਗੇ ਜੀ।
ਹਾਂਜੀ, ਕੰਜਕਾਂ ਆ ਗਈਆਂ ਸੀ। ਮੈਨੇ ਉਹਨਾਂ ਦੇ ਪੈਰ ਧੋਏ ਪਹਿਲਾਂ ਤਾਂ ਕੰਜਕਾਂ ਦੇ। ਮੈਂ ਕਿਹਾ ਵੀ ਛੋਟੀਆਂ ਛੋਟੀਆਂ ਕੰਜਕਾਂ ਨੇ ਹੈ ਨਾ, ਵੀ ਪਹਿਲਾਂ ਪੈਰ ਧੋਂਦੇ ਆਪਾਂ ਸਭ ਦੇ, ਫਿਰ ਇਹਨਾਂ ਨੂੰ ਬਿਠਾ ਕੇ ਇਹਨਾਂ ਦੇ ਟਿੱਕੇ ਲਗਾਉਂਦੇ ਹਾਂ ਹੈ ਨਾ। ਚਲੋ ਜੀ, ਹੁਣ ਆਪਾਂ ਨੇ ਪੈਰ ਧੋ ਲਏ ਸੀਗੇ। ਪੈਰ ਧੋਣ ਤੋਂ ਬਾਅਦ ਫਿਰ ਆਪਾਂ ਨੇ, ਹਾਂਜੀ, ਕੰਜਕਾਂ ਦੇ ਫਿਰ ਮੈਂ ਸਾਰੀਆਂ ਨੂੰ ਬਿਠਾ ਲਿਆ ਸੀ। ਫਿਰ ਮੈਂ ਇਹਨਾਂ ਦੇ ਟਿੱਕੇ ਲਗਾਏ ਸੀਗੇ। ਮੈਂ ਕਿਹਾ ਤਿਲਕ ਲਗਾ ਦਾਂ ਪਹਿਲਾਂ, ਫਿਰ ਇਹਨਾਂ ਦੇ ਖੰਮਣੀਆਂ ਬੰਨਾਂਗੇ ਜੀ ਆਪਾਂ। ਹੁਣ ਲਗਾ ਲੈਂਦੇ ਆਪਾਂ ਤਿਲਕ ਸਭ ਦੇ। ਇੱਧਰ ਮੈਂ ਅਵੀ ਨੂੰ ਵੀ ਕਹਿ ਰਹੀ ਸੀ, ਮੈਂ ਕਿਹਾ ਤਿਲਕ ਲਵਾ ਲੈ, ਕਹਿੰਦਾ ਮੈਂ ਨਹੀਂ ਲਵਾਉਂਦਾ, ਕਹਿੰਦਾ ਪਹਿਲਾਂ ਮੈਨੂੰ ਲੇਜ਼ ਦਾ ਪੈਕਟ ਲਓ। ਫਿਰ ਇਹਨੇ ਮੰਮੀ ਤੋਂ ਤਿਲਕ ਲਵਾਇਆ ਜੀ। ਫਿਰ ਹੁਣ ਸਾਰਿਆਂ ਦੇ ਜੀ ਖੰਮਣੀਆਂ ਬੰਨਣੀਆਂ ਸਟਾਰਟ ਕਰਤੀਆਂ ਸੀ ਆਪਾਂ ਨੇ ਫਟਾਫਟ। ਉਹਦੇ ਪਹਿਲਾਂ ਕਾਨਾ ਜੀ ਦੇ ਖੰਮਣੀ ਬੰਨੀ ਆ ਮਹਿਕ ਨੇ, ਫਿਰ ਹੁਣ ਸਾਰਿਆਂ ਦੇ ਇੱਧਰੋਂ ਮੰਮੀ ਖੰਮਣੀਆਂ ਬੰਨ ਰਹੇ ਨੇ, ਉੱਧਰ ਅਵੀ ਦੇ ਹੋਰਾਂ ਦੇ, ਸੋਰੀ, ਮਹਿਕ ਹੋਰਾਂ ਦੇ ਇਹਦੇ ਪਾਪਾ ਖੰਮਣੀਆਂ ਬੰਨ ਰਹੇ ਨੇ। ਅਤੇ ਖੰਮਣੀਆਂ ਬੰਨਣ ਤੋਂ ਬਾਅਦ ਜੀ ਹੁਣ ਆਪਾਂ ਪ੍ਰਸ਼ਾਦ ਮਤਲਬ ਜਿਹੜਾ ਬਣਾਇਆ ਹੈਗਾ ਆਪਾਂ ਨੇ ਹੈ ਨਾ, ਕੜ੍ਹੀ ਚੌਲ ਵਗੈਰਾ ਸਾਰਾ ਇਹਨਾਂ ਨੂੰ ਵਰਤਾਵਾਂਗੇ। ਦੇਖਿਓ ਜੀ, ਹੁਣ ਆਪਾਂ ਇਹਨਾਂ ਨੂੰ ਕੜ੍ਹੀ ਚੌਲ ਵਰਤਾਵਾਂਗੇ ਖੰਮਣੀਆਂ ਬੰਨਣ ਤੋਂ ਬਾਅਦ।
ਹੁਣ ਆਪਣਾ ਕੰਜਕ ਪੂਜਨ ਹੋ ਗਿਆ ਸੀ ਜੀ ਤੇ
ਕੰਜਕ ਪੂਜਨ ਕਰ ਲਿਆ ਸੀ ਆਪਾਂ ਨੇ। ਤੇ ਚਲੋ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ ਬਲੌਗ। ਤੇ ਇਹ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ, ਤਾਂ ਕਮੈਂਟ ਦੇ ਵਿੱਚ ਆਪਾਂ ਨਾਮ ਸ਼ੋਅ ਕਰਿਆ ਕਰਾਂਗੇ। ਚਲੋ ਜੀ, ਕੱਲ੍ਹ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।